ਪੰਜਾਬ ਵਿੱਚ ਸਰਕਾਰੀ ਸਕੂਲਾਂ ਦਾ ਸਤਰ ਉੱਚਾ ਚੱਕਣ ਦੇ ਲਈ ਸਿੱਖਿਆ ਵਿਭਾਗ ਹਰਕਤ ਵਿੱਚ ਆਇਆ ਹੈ ਅਤੇ ਹੁਣ ਜ਼ਿਲ੍ਹੇ ਦੇ ਸਿੱਖਿਆ ਅਫਸਰ ਸ੍ਰੀ ਸ਼ਿਵਪਾਲ ਗੋਇਲ ਜੀ ਅਚਾਨਕ ਸਰਕਾਰੀ ਸਕੂਲਾਂ ਦੇ ਵਿੱਚ ਛਾਪਾਮਾਰੀ ਕਰਕੇ ਸਕੂਲਾਂ ਦੀ ਸਥਿਤੀ ਜਾ ਰਹੇ ਨੇ, ਜਿਸ ਤਹਿਤ ਉਹਨਾਂ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਨਥੇਹਾ ਵਿੱਚ ਛਾਪਾਮਾਰੀ ਕੀਤੀ ਅਤੇ ਉੱਥੇ ਜਿੱਥੇ ਅਧਿਆਪਕਾਂ ਸੰਬੰਧੀ ਜਾਣਕਾਰੀ ਦਿੱਤੀ, ਉੱਥੇ ਉਹਨਾਂ ਸਕੂਲ ਦੇ ਵਿੱਚ ਇੱਕ ਬਗੀਚੀ, ਜਿਸ ਵਿੱਚ 300 ਪੌਦੇ ਲਾਏ ਗਏ, ਉਸ ਦਾ ਵੀ ਉਦਘਾਟਨ ਕੀਤਾ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਉਹਨਾਂ।
ਕੀ ਨਾਂ ਸਰ ਤੁਹਾਡਾ ਜੀ?
ਮੈਂ ਸ਼ਿਵਪਾਲ, ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ, ਬਠਿੰਡਾ।
ਅੱਜ ਸਰ ਤੁਸੀਂ ਨਥੇਹੇ ਪਹੁੰਚੇ ਹੋ, ਕੀ ਮਾਮਲਾ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਨਾਨਕ ਬਗੀਚੀ ਵਾਲਾ ਜਿਹੜਾ ਉਪਰਾਲਾ ਕਮਲਜੀਤ ਦੀ ਅਗਵਾਈ 'ਚ ਵਣ ਵਿਭਾਗ ਦੀ ਸਹਾਇਤਾ ਨਾਲ ਲੱਗ ਰਿਹਾ ਹੈ ਇਸ ਸਕੂਲ ਦੇ ਵਿੱਚ, ਇਹ ਉਪਰਾਲਾ ਮੈਂ ਕਹਿੰਦਾ ਵੀ ਹਰੇਕ ਸਕੂਲ ਨੂੰ ਇਸ 'ਤੇ ਕੰਮ ਕਰਨਾ ਚਾਹੀਦਾ। ਪਿੱਛੇ ਜੇ ਮੀਆਂਵਾਕੀ ਫੋਰੈਸਟ 'ਤੇ ਗੱਲ ਚੱਲਦੀ ਹੁੰਦੀ ਸੀ ਵੀ ਮੀਆਂਵਾਕੀ ਫੋਰੈਸਟ ਲੱਗਣਾ ਚਾਹੀਦਾ, ਉਸ ਦਾ ਹੀ ਇਹ ਇੱਕ ਰੂਪ ਹੈ ਨਾਨਕ ਬਗੀਚੀ, ਜਿਹਦੇ ਵਿੱਚ 300 ਪਲਾਂਟ ਇੱਕੋ ਹੀ ਜਗ੍ਹਾ 'ਤੇ ਇਕੱਠੇ ਲੱਗ ਰਹੇ ਨੇ 3 ਬਾਈ 3 ਦੇ ਉਸ 'ਚ। ਤਾਂ ਇਹ ਅਜਿਹਾ ਇੱਕ ਵਾਤਾਵਰਨ ਨੂੰ ਬਚਾਉਣ ਦੇ ਪਾਸੇ ਤੋਂ, ਜਿਹੜੀ ਗਲੋਬਲ ਵਾਰਮਿੰਗ ਨਾਲ ਤਾਪਮਾਨ ਵੱਧ ਰਿਹਾ ਹੈ, ਉਸ ਨੂੰ ਠੀਕ ਥਾਂ ਸਿਰ ਕਰਨ ਵਾਸਤੇ ਜਿਹੜਾ ਵਣ ਵਿਭਾਗ ਨੇ ਅਤੇ ਪਲੱਸ ਸਾਡੇ ਪੂਰੇ ਸਟਾਫ ਨੇ, ਪੂਰੇ ਬੱਚਿਆਂ ਦੀ ਉਸ ਨਾਲ ਖਾਸ ਕਰਕੇ ਜਿਹੜਾ ਇਹ ਮਾਡਲ ਸਕੂਲ ਨਦੇਹਾ ਦਾ ਉਪਰਾਲਾ ਹੈਗਾ, ਇਹ ਕਾਬਲੇ ਤਾਰੀਫ ਹੈ। ਇਸ ਦੇ ਪੱਖ ਤੋਂ ਮੈਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਇਹਨਾਂ ਸਾਰਿਆਂ ਨੂੰ, ਕਮਲਜੀਤ ਨੂੰ, ਕਮਲਜੀਤ ਦੇ ਸਟਾਫ ਨੂੰ, ਇਹਨਾਂ ਦੇ ਬੱਚਿਆਂ ਨੂੰ ਅਤੇ ਵਣ ਵਿਭਾਗ ਦੇ ਅਧਿਕਾਰੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹੋ ਜਿਹੇ ਉਪਰਾਲੇ ਇਹ ਹੋਰ ਸਕੂਲਾਂ ਦੇ ਵਿੱਚ ਵਣ ਵਿਭਾਗ ਵੱਲੋਂ ਹੋਣ ਤਾਂ ਜ਼ਰੂਰ ਵਾਤਾਵਰਨ ਬਚ ਜਾਏਗਾ।
ਸਰ, ਕਿੰਨੇ ਕੁ ਪੌਦੇ ਜਿਹੜੇ ਲਾਏ ਜਾ ਰਹੇ?
300 ਪੌਦਾ ਲਾਇਆ ਜਾ ਰਿਹਾ ਹੈ ਇਸੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ।
ਸਰ, ਜਿਸ ਤਰ੍ਹਾਂ ਇੱਕ ਮਸਲਾ ਨਾ ਸੁਰਖੀਆਂ ਦੇ ਵਿੱਚ ਹੈ, ਜਿਸ ਤਰ੍ਹਾਂ ਡਰਾਈਵਰ ਵਾਲੀ ਗੱਲ ਤੁਸੀਂ ਸਮਝੀ ਸੋ ਮੋਹਾਲੀ ਦੇ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਸ ਤੇ, ਤੁਸੀਂ ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਡਰਾਈਵਰ ਵਾਲੀ ਗੱਲ ਮੇਰੇ ਕੋਈ ਧਿਆਨ 'ਚ
ਉਹ ਸਰ, ਜਿਹੜਾ ਕੱਲ੍ਹ ਮਾਮਲਾ ਫਿਰ ਰੇਪ ਕੇਸ ਦਾ ਹੋਇਆ।
ਨਹੀਂ, ਮੈਨੂੰ ਉਸ ਦਾ ਡਰਾਈਵਰ ਵਾਲਾ ਕੋਈ ਇਹ ਨੋਟਿਸ ਦੇ ਵਿੱਚ ਨਹੀਂ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ, ਇੰਚਾਰਜ ਪ੍ਰਿੰਸੀਪਲ, ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਨਥੇਹਾ।
ਅੱਜ DO ਸਾਹਿਬ ਆਏ, ਕੀ ਕੁਛ ਚੈਕਿੰਗ ਕਰਿਆ ਉਹਨਾਂ ਨੇ, ਅਚਨਚੇਤੀ ਜਾਂ ਕਿਵੇਂ ਸੀ, ਮਤਲਬ ਕੀ ਕੁਛ ਕਰਿਆ?
ਸਰ, ਅੱਜ ਅਚਨਚੇਤ ਆਏ ਸੀ, ਪਰੰਤੂ ਸਾਡੇ ਸਕੂਲ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਹੋਇਆ ਸੀ ਨਾਨਕ ਬਗੀਚੀ ਦਾ, ਸਰ ਤੋਂ ਅਸੀਂ ਉਹਨਾਂ ਦਾ ਉਦਘਾਟਨ ਕਰਵਾਇਆ। ਸਰ ਨੇ ਸਾਰੀਆਂ ਕਲਾਸਰੂਮਸ ਵਗੈਰਾ ਦੇਖੇ, ਸਰ ਨੂੰ ਬਹੁਤ ਪਸੰਦ ਆਏ। ਸਾਰੇ ਸਕੂਲ ਦੇ ਵਿੱਚ ਸ਼ਾਂਤਮਈ ਮਾਹੌਲ ਸੀ ਤੇ ਸਰ ਨੇ ਸਾਡੀ ਕਾਫੀ ਤਾਰੀਫ ਕੀਤੀ, ਵਧੀਆ ਸਾਰੇ ਟੀਚਰਾਂ ਨੂੰ ਹੌਸਲਾ ਤੇ ਬੱਚਿਆਂ ਨੂੰ ਹੌਸਲਾ ਅਫਜ਼ਾਈ।
ਇੱਕ ਇੱਕ ਕਲਾਸਰੂਮ ਚ ਗਏ, ਦੇਖਿਆ ਸਾਰਾ ਕਲਾਸਰੂਮ ਵਗੈਰਾ?
ਹਾਂਜੀ ਸਰ, ਇਕੱਲੇ ਇਕੱਲੇ ਕਲਾਸਰੂਮ 'ਚ ਗਏ। ਸਰ ਨੇ ਕੁਝ ਲੈਬਸ ਚੈੱਕ ਕੀਤੀਆਂ, ਸਰ ਨੇ ਵਿਦਿਆਰਥੀਆਂ ਦੀਆਂ ਕਾਪੀਆਂ ਵਗੈਰਾ ਚੈੱਕ ਕੀਤੀਆਂ, ਸਾਰਾ ਕੁਝ ਸਹੀ ਪਾਇਆ ਤੇ ਬੱਚਿਆਂ ਨੂੰ ਤੇ ਅਧਿਆਪਕਾਂ ਨੂੰ ਸ਼ਾਬਾਸ਼ ਦੇ ਕੇ ਗਏ।
ਉਧਰ ਇਸ ਸੰਬੰਧੀ ਸ਼੍ਰੀ ਸ਼ਿਵਪਾਲ ਗੋਇਲ ਨੇ ਬੱਚਿਆਂ ਨੂੰ ਵੀ ਸੰਬੋਧਨ ਕੀਤਾ ਅਤੇ ਸਕੂਲ ਦੇ ਗਰਾਊਂਡ ਦਾ ਮੁਆਇਨਾ ਵੀ ਲਿਆ। ਇਸ ਸੰਬੰਧੀ ਫਾਰੈਸਟ ਅਫਸਰ ਜਗਮੀਤ ਸਿੰਘ ਨੇ ਬੂਟਿਆਂ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਗਮੀਤ ਸਿੰਘ ਜੀ।
ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇੱਥੇ ਕਿੱਥੇ ਬੂਟੇ ਲਾਏ ਤੇ ਕੀ ਨਾਂ ਇਹਨਾਂ ਦਾ ਰੱਖਿਆ?
ਸਾਡੇ ਡੀਐਫਓ ਸਾਹਿਬ ਸਵਰਨ ਸਿੰਘ ਜੀ ਦੀ ਅਗਵਾਈ ਵਿੱਚ ਅਸੀਂ ਪੂਰੇ ਜ਼ਿਲ੍ਹੇ ਵਿੱਚ ਮਨਰੇਗਾ ਸਕੀਮ ਅਧੀਨ ਨਾਨਕ ਬਗੀਚੀਆਂ ਲਗਾ ਰਹੇ ਹਾਂ। ਉਸੇ ਲੜੀ ਦੇ ਵਿੱਚ ਅੱਜ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਨਥੇਹਾ ਵਿੱਚ ਨਾਨਕ ਬਗੀਚੀ ਲਗਾਈ ਜਾ ਰਹੀ ਹੈ। ਇਸ ਨਾਨਕ ਬਗੀਚੀ ਵਿੱਚ 300 ਪੌਦੇ ਲਗਾਏ ਜਾ ਰਹੇ ਨੇ।
ਹੋਰ ਵੀ ਤੁਸੀਂ ਲੋਕਾਂ ਨੂੰ ਆਮ ਦੇ ਰਹੇ ਹੋ ਜਾਂ ਮੁੱਲ ਦੇ ਰਹੇ ਹੋ ਪੌਦੇ?
ਨਹੀਂ, ਪਿੱਛੇ ਜੇ ਪਹਿਲਾਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬੰਦ ਕਰ ਦਿੱਤੇ ਗਏ ਸੀ, ਪਰੰਤੂ ਮੌਨਸੂਨ ਸੀਜ਼ਨ 'ਚ ਸਫੀਸ਼ੀਐਂਟ ਪੌਦੇ ਅਸੀਂ ਸਪਲਾਈ ਕੀਤੇ ਆ।
ਇਸ ਮੌਕੇ ਜਿੱਥੇ ਸਕੂਲੀ ਵਿਦਿਆਰਥੀਆਂ ਨੇ ਲਾਏ ਹੋਏ 300 ਪੌਦਿਆਂ ਦੀ ਸਾਂਭ ਸੰਭਾਲ ਕਰਨ ਦੀ ਜ਼ਿੰਮੇਵਾਰੀ ਲਈ, ਉੱਥੇ
ਤੁਹਾਡਾ?
ਲਵਪ੍ਰੀਤ ਸਿੰਘ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਪੌਦੇ ਲਾਇਆ, ਕਿਸ ਤਰ੍ਹਾਂ ਉਪਰਾਲਾ ਹੋ ਤੁਹਾਡਾ?
ਇਹ ਜੀ ਪੌਦੇ ਜੋ ਲਾਏ ਹੈ, ਇਸ ਦੀ ਅਸੀਂ ਸਾਂਭ ਸੰਭਾਲ ਕਰਾਂਗੇ ਜੀ। ਪਾਣੀ ਵੀ ਇਸ ਨੂੰ ਅਸੀਂ ਦੇਵਾਂਗੇ
ਤਾਂ ਕਿ ਇਹ ਵਧਣ ਫੁੱਲਣ।
ਤਾਂ ਕਿ ਇਹ ਵਧਣ ਫੁੱਲਣ ਅਤੇ ਇਸ ਦੇ ਪਾਲਣ ਪੋਸ਼ਣ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੈ ਜੀ।
ਇਸ ਮੌਕੇ ਬਠਿੰਡਾ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਿਵਪਾਲ ਗੋਇਲ ਨੇ ਸਕੂਲ ਪ੍ਰਬੰਧਾਂ ਦੀ ਕਾਫੀ ਸ਼ਲਾਘਾ ਕੀਤੀ ਅਤੇ ਸਕੂਲ ਦੇ ਪ੍ਰਿੰਸੀਪਲ ਕਮਲਜੀਤ ਸਿੰਘ ਢਿੱਲੋਂ ਨੂੰ ਕਾਫੀ ਸ਼ਾਬਾਸ਼ੀ ਦਿੱਤੀ। ਇਸ ਮੌਕੇ ਪ੍ਰਬੰਧਾਂ ਦੇ ਵਿੱਚ lecturer Jeevan Kumar, master Sushil Kumar, Jaswant Singh Hindi teacher, Pukhraj Singh DP, madam Hardeep Kaur, madam Ramandeep Kaur, madam Lakhwinder Kaur, madam Swaranjit Kaur, madam Baljit Kaur, Gurdeep Singh ਮਾਲੀ ਤੇ ਮੂਲਾ ਸਿੰਘ ਚੌਂਕੀਦਾਰ ਨੇ ਸਕੂਲ ਦੇ ਪ੍ਰਬੰਧ ਕਾਫੀ ਸੁਚੱਜੇ ਕੀਤੇ ਹੋਏ ਸਨ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਪੱਤਰਕਾਰ ਨਥੇਹਾ ਦੇ ਨੇ ਸਕੂਲ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਮੁਸ਼ਕਲਾਂ ਦੱਸੀਆਂ ਅਤੇ ਲੈਕਚਰਾਰ ਪੂਰੇ ਕਰਨ ਦੀ ਮੰਗ ਕੀਤੀ, ਜਿਸ ਤੇ ਉਹਨਾਂ ਆਪਣਾ ਦਿਲਾਸਾ ਦਿੰਦਿਆਂ ਕਿਹਾ ਕਿ ਸਕੂਲ ਨੂੰ ਕੋਈ ਵੀ ਕਮੀ ਆਉਣ ਨਹੀਂ ਦਿੱਤੀ ਜਾਵੇਗੀ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ।